ਬਹੁਤ ਹੀ ਵੱਡੀ ਖਬਰ ਸਾਹਮਣੇ ਆ ਰਹੀ ਹੈ ਪਟਿਆਲਾ ਤੋਂ, ਜਿੱਥੇ ਪਟਿਆਲਾ ਦੇ ਇੱਕ ਪਾਊਸ਼ ਏਰੀਆ ਦੀ ਪਾਰਕਿੰਗ ਦੇ ਵਿੱਚ ਇੱਕ ਖੜੀ ਹੋਈ ਲਗਜ਼ਰੀ ਕਾਰ ਦੇ ਵਿੱਚੋਂ ਨਜਾਇਜ਼ ਸ਼ਰਾਬ ਬਰਾਮਦ ਹੋਈ ਹੈ। ਦੱਸਿਆ ਜਾ ਰਿਹਾ ਹੈ ਕਿ ਜਦੋਂ ਇਸ ਦਾ ਪਤਾ ਪੁਲਿਸ ਨੂੰ ਲੱਗਿਆ ਤਾਂ ਪੁਲਿਸ ਵਾਲੇ ਮੌਕੇ ਤੇ ਪਹੁੰਚ ਗਏ ਅਤੇ ਸ਼ਰਾਬ ਦੇ ਠੇਕੇਦਾਰਾਂ ਨੂੰ ਵੀ ਉੱਥੇ ਬੁਲਾਇਆ ਗਿਆ। ਫਿਲਹਾਲ ਪੁਲਿਸ ਨੇ ਮਾਮਲਾ ਦਰਜ ਕਰ ਲਿਆ ਹੈ। ਪੁਲਿਸ ਨੇ ਜਾਣਕਾਰੀ ਦਿੰਦੇ ਹੋਏ ਅਤੇ ਸ਼ਰਾਬ ਦੇ ਠੇਕੇਦਾਰਾਂ ਨੇ ਇਹ ਵੀ ਕਿਹਾ ਕਿ ਇੱਕ ਇਨਫੋਰਮੇਸ਼ਨ ਦੇ ਆਧਾਰ ਤੇ ਇਸ ਗੱਡੀ ਨੂੰ ਚੈੱਕ ਕੀਤਾ ਗਿਆ, ਜੋ ਕਿ ਪਾਰਕਿੰਗ ਦੇ ਵਿੱਚ ਖੜੀ ਹੋਈ ਸੀ, ਜਿਸ ਦੇ ਵਿੱਚੋਂ ਕਾਫੀ ਸਾਰੀਆਂ ਬੀਅਰ ਦੀਆਂ ਪੇਟੀਆਂ ਅਤੇ ਸ਼ਰਾਬ ਦੀਆਂ ਪੇਟੀਆਂ ਬਰਾਮਦ ਹੋਈਆਂ ਹਨ। ਉਹਨਾਂ ਨੇ ਇਹ ਵੀ ਕਿਹਾ ਹੈ ਕਿ ਇਸ ਦੀ ਇਤਲਾਹ ਉਹਨਾਂ ਦੇ ਵੱਲੋਂ ਐਕਸਾਈਜ਼ ਵਿਭਾਗ ਨੂੰ ਦੇ ਦਿੱਤੀ ਗਈ ਹੈ ਅਤੇ ਇਸ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ।
ਮੈਂ ਬਾਈਟ ਕਰ ਲਈ ਆਪਾਂ ਦੁਬਾਰਾ ਜੀ।
Thank you.
ਹਾਂ ਸਰ, ਦੱਸ ਦਿਓ ਹੁਣ ਕੀ ਮੈਟਰ ਹੈ। ਤੁਸੀਂ ਹੁਣ ਗਿਣਤੀ ਵੀ ਕਰ ਲਈ, ਸਭ ਕੁਝ ਹੋ ਗਿਆ।
ਹੁਣ ਤੁਹਾਨੂੰ ਆਪਾਂ ਇੱਥੇ ਹੀ ਪਰਚਾ ਦਵਾਂਗੇ, ਕੋਈ ਦਿੱਕਤ ਨਹੀਂ ਹੈ।
ਨਹੀਂ, ਪਰਚਾ ਕਿਵੇਂ ਦਿਓਗੇ?
ਕੰਟੈਕਟ ਕਰਨ ਤੇ
ਮਤਲਬ ਕਿ ਕਿਹੜੇ ਕਿਸ ਨਾਮ ਤੇ ਹੋਣਾ ਹੈ? ਗੱਡੀ ਵਾਲੇ ਤੇ ਹੋਏਗਾ ਜਾਂ ਕਿੱਥੇ ਜਾਣੀ ਸੀ?
ਭਾਈ ਸਾਹਿਬ, ਹੁਣ ਸਾਨੂੰ ਆਪਣੀ ਕਾਰਵਾਈ ਕਰ ਲੈਣ ਦਿਓ ਪਲੀਜ਼।
ਇੱਕ ਵਾਰ ਦੱਸੋ ਸਰ, ਥੋੜੀ ਡਿਟੇਲ ਦੇ ਦਿਓ।
ਹਾਂ, ਤੁਹਾਨੂੰ ਦੇ ਤਾਂ ਦਿੱਤੀ ਜੀ ਸਾਰੀ ਕਾਰਵਾਈ ਦੀ ਹੁਣ ਰਿਪੋਰਟ।
ਉਹ ਤੁਸੀਂ ਕਹਿੰਦੇ ਤਾਂ ਹੈ ਗਿਣਤੀ ਕਰ ਰਹੇ, ਚੈੱਕ ਕਰ ਰਹੇ ਹਾਂ।
ਹਾਂ, ਫਿਰ ਅੱਜ ਆ ਗਿਣ ਲਈ ਆਪਾਂ। ਹੁਣ 14-15 ਪੇਟੀਆਂ ਬੀਅਰ ਦੀਆਂ ਹੋ ਗਈਆਂ ਜੀ, ਇੱਕ ਡੇਢ ਪੇਟੀ ਇਹ ਵਿਸਕੀ ਦੀ ਆ, ਇੱਕ ਅੱਧੀ ਪੇਟੀ ਵਿਸਕੀ ਦੀ, ਇੱਕ ਪੇਟੀ ਵਿਸਕੀ ਦੀ ਆ।
ਹੈ ਕੌਣ ਹੀ, ਕਿੱਥੇ ਜਾ ਰਹੀ ਸੀ, ਕਿੱਥੋਂ ਆਈ ਸੀਗੀ?
ਇਹ ਹੁਣ ਕਰਦੇ ਆ ਨਾ ਭਾਈ ਸਾਹਿਬ, ਤੁਹਾਨੂੰ ਦੱਸਿਆ ਤਾਂ, ਹੁਣ ਇਨਵੈਸਟੀਗੇਸ਼ਨ ਕਰਕੇ ਪਤਾ ਲੱਗੂਗਾ ਨਾ ਹੁਣੀ।
ਅੱਛਾ, ਜਾਣਾ ਕਿੱਥੇ ਸੀਗਾ, ਕਿਹੜੇ ਕਲੱਬ ਸੀਗਾ ਇਹ?
ਹਾਂਜੀ, ਇਹ ਤੁਹਾਡੇ ਸਾਹਮਣੇ ਹੀ ਹੈ, ਇੱਥੋਂ ਅਸੀਂ ਤਾਂ ਇੱਥੋਂ ਫੜੀ ਆ ਸ਼ਰਾਬ ਜੀ, ਇੱਥੇ ਫੜ ਕੇ ਮੁੰਡਿਆਂ ਨੇ ਇੱਥੇ ਰੱਖ ਦਿੱਤੀ ਬਸ ਚੱਕ ਕੇ।
ਉਹ
ਹੋਰ ਉਹ ਤੋਂ ਬਾਅਦ ਫੇਰ ਅਸੀਂ ਗੱਡੀ ਚ ਲਿਆਂਦੀ ਆ।
ਕਿਹੜੀ ਜਗ੍ਹਾ ਜਾਣਾ ਸੀ, ਕਿੱਥੇ ਖੜੀ ਹੈ? ਉਹ ਕਿਹੜਾ ਕਲੱਬ ਸੀਗਾ ਜਿੱਥੇ ਫੜੀ ਹੈ ਤੁਸੀਂ?
ਆਹ ਸਾਹਮਣੇ ਤੁਹਾਡੇ ਦੇਖ ਲਓ ਦੋ, ਦੇਖੋ ਇੱਥੇ ਦੋ ਤਿੰਨ ਕਲੱਬ ਹੈ, ਕੋਈ ਇਕੱਲਾ ਤਾਂ ਕਲੱਬ ਹੈ ਨਹੀਂਗਾ ਇੱਥੇ।
ਨਾਮ ਦੱਸੋ, ਤੁਸੀਂ ਦੱਸੋ ਨਾ।
ਇਸ ਕਰਕੇ ਆਪਾਂ ਜਿਹੜੇ ਤੇ ਹੋਊਗਾ, ਆਪਾਂ ਜੋ ਇਸ ਤੇ ਕਾਰਵਾਈ ਹੋਊਗੀ ਜੀ, ਉਹ ਆਪਾਂ ਦਵਾਂਗੇ।
ਇਹ ਗੱਡੀ ਕਿਹਦੀ ਸੀ? ਬੰਦਾ ਫੜਿਆ ਗਿਆ ਮਾਲਕ?
ਜਿਹਦੀ ਵੀ ਗੱਡੀ ਹੋਊਗੀ, ਹੁਣੀ ਲੱਗ ਜਾਣਾ ਪਤਾ।
ਬੰਦਾ ਫੜਿਆ ਗਿਆ?
ਹਾਂ, ਬਸ ਫੜ ਹੋ ਜਾਣਾ ਜੀ ਬੰਦੇ ਨੂੰ, ਕਿਹੜੀ ਗੱਲ ਆ। ਠੀਕ ਹੈ ਜੀ।
ਹਾਂ ਸਰ, ਤਾਂ ਕੀ ਇਨਫੋਰਮੇਸ਼ਨ ਸੀਗੀ, ਕੀ ਹੋਇਆ ਜੀ?
ਜਗਜੀਤ ਜੀ ਕਿੱਥੇ ਆ?
ਇੱਥੇ ਬਲਜੀਤ ਤੋਂ ਲੈ ਲੈ, ਬਲਜੀਤ ਤੋਂ।
ਹੈ ਕੀ ਮੈਟਰ ਕੀ ਸੀਗਾ?
ਮੈਟਰ ਤਾਂ ਇਹ ਗੱਡੀ 'ਚ ਦਾਰੂ ਹੈ।
ਅੱਛਾ ਜੀ।
15 ਕੁ ਪੇਟੀਆਂ ਬੀਅਰ ਦੀਆਂ, ਬਾਕੀ ਹੋਰ ਬ੍ਰਾਂਡ ਦੇ ਤਿੰਨ ਚਾਰ ਤਰ੍ਹਾਂ ਦੇ ਦਾਰੂ ਫੜੀ ਆ ਦਾਰੂ।
ਹੂੰ ਹੂੰ ਤੁਸੀਂ ਤੁਹਾਡਾ ਨਾਮ ਤੇ ਡੈਫੀਨੇਸ਼ਨ,
ਹਾਂਜੀ,
ਤੁਹਾਡਾ ਨਾਮ ਤੇ ਤੁਸੀਂ ਕੌਣ ਹੋ ਜੀ?
ਮੇਰਾ ਨਾਮ ਗੁਰਮੁਖ ਸਿੰਘ ਹੈ, ਅਸੀਂ ਤਾਂ ਠੇਕੇਦਾਰ ਹਾਂ ਸ਼ਰਾਬ ਦੇ।
ਅੱਛਾ ਜੀ, ਤੇ ਸਾਡੀ ਦਾਰੂ ਕਿੱਥੋਂ ਆਈ ਹੈ, ਪਤਾ ਲੱਗਿਆ?
ਹਾਂਜੀ ਹਾਂਜੀ। ਦਾਰੂ ਦਾ ਅਜੇ ਉਹ ਐਕਸਾਈਜ਼ ਵਾਲੇ ਕਰ ਰਹੇ ਆ ਪਤਾ, ਅਸੀਂ ਤਾਂ ਬਾਹਰ ਹੀ ਖੜੇ ਆ, ਇਹ ਤਾਂ ਐਕਸਾਈਜ਼ ਵਾਲਿਆਂ ਦੀ ਡਿਊਟੀ ਆ, ਉਹ ਕਰ ਰਹੇ ਨੇ ਆਪਣੀ ਚੈੱਕ।
ਠੀਕ ਹੈ।
ਬਹੁਤ ਹੀ ਵੱਡੀ ਖਬਰ ਸਾਹਮਣੇ ਆ ਰਹੀ ਹੈ ਪਟਿਆਲਾ ਤੋਂ, ਜਿੱਥੇ ਪਟਿਆਲਾ ਦੇ ਇੱਕ ਪਾਊਸ਼ ਏਰੀਆ ਦੀ ਪਾਰਕਿੰਗ ਦੇ ਵਿੱਚ ਇੱਕ ਖੜੀ ਹੋਈ ਲਗਜ਼ਰੀ ਕਾਰ ਦੇ ਵਿੱਚੋਂ ਨਜਾਇਜ਼ ਸ਼ਰਾਬ ਬਰਾਮਦ ਹੋਈ ਹੈ। ਦੱਸਿਆ ਜਾ ਰਿਹਾ ਹੈ ਕਿ ਜਦੋਂ ਇਸ ਦਾ ਪਤਾ ਪੁਲਿਸ ਨੂੰ ਲੱਗਿਆ ਤਾਂ ਪੁਲਿਸ ਵਾਲੇ ਮੌਕੇ ਤੇ ਪਹੁੰਚ ਗਏ ਅਤੇ ਸ਼ਰਾਬ ਦੇ ਠੇਕੇਦਾਰਾਂ ਨੂੰ ਵੀ ਉੱਥੇ ਬੁਲਾਇਆ ਗਿਆ। ਫਿਲਹਾਲ ਪੁਲਿਸ ਨੇ ਮਾਮਲਾ ਦਰਜ ਕਰ ਲਿਆ ਹੈ। ਪੁਲਿਸ ਨੇ ਜਾਣਕਾਰੀ ਦਿੰਦੇ ਹੋਏ ਅਤੇ ਸ਼ਰਾਬ ਦੇ ਠੇਕੇਦਾਰਾਂ ਨੇ ਇਹ ਵੀ ਕਿਹਾ ਕਿ ਇੱਕ ਇਨਫੋਰਮੇਸ਼ਨ ਦੇ ਆਧਾਰ ਤੇ ਇਸ ਗੱਡੀ ਨੂੰ ਚੈੱਕ ਕੀਤਾ ਗਿਆ, ਜੋ ਕਿ ਪਾਰਕਿੰਗ ਦੇ ਵਿੱਚ ਖੜੀ ਹੋਈ ਸੀ, ਜਿਸ ਦੇ ਵਿੱਚੋਂ ਕਾਫੀ ਸਾਰੀਆਂ ਬੀਅਰ ਦੀਆਂ ਪੇਟੀਆਂ ਅਤੇ ਸ਼ਰਾਬ ਦੀਆਂ ਪੇਟੀਆਂ ਬਰਾਮਦ ਹੋਈਆਂ ਹਨ। ਉਹਨਾਂ ਨੇ ਇਹ ਵੀ ਕਿਹਾ ਹੈ ਕਿ ਇਸ ਦੀ ਇਤਲਾਹ ਉਹਨਾਂ ਦੇ ਵੱਲੋਂ ਐਕਸਾਈਜ਼ ਵਿਭਾਗ ਨੂੰ ਦੇ ਦਿੱਤੀ ਗਈ ਹੈ ਅਤੇ ਇਸ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ।
ਮੈਂ ਬਾਈਟ ਕਰ ਲਈ ਆਪਾਂ ਦੁਬਾਰਾ ਜੀ।
Thank you, thank you.
ਹਾਂ ਸਰ, ਦੱਸ ਦਿਓ ਹੁਣ ਕੀ ਮੈਟਰ ਹੈ, ਤੁਸੀਂ ਹੁਣ ਗਿਣਤੀ ਵੀ ਕਰ ਲਈ, ਸਭ ਕੁਝ ਹੋ ਗਿਆ।
ਹੁਣ ਤੁਹਾਨੂੰ ਆਪਾਂ ਇੱਥੇ ਹੀ ਪਰਚਾ ਦਵਾਂਗੇ, ਕੋਈ ਦਿੱਕਤ ਨਹੀਂ ਹੈ।
ਨਹੀਂ, ਪਰਚਾ ਕਿਵੇਂ ਦਿਓਗੇ?
ਕਾਂਟੈਕਟ 14 ਤੇ
ਮਤਲਬ ਕਿ ਕਿਹੜੇ ਕਿਸ ਨਾਮ ਤੇ ਹੋਣਾ ਹੈ? ਗੱਡੀ ਵਾਲੇ ਤੇ ਹੋਏਗਾ ਜਾਂ ਕਿੱਥੇ ਜਾਣੀ ਸੀ?
ਭਾਈ ਸਾਹਿਬ, ਹੁਣ ਸਾਨੂੰ ਆਪਣੀ ਕਾਰਵਾਈ ਕਰ ਲੈਣ ਦਿਓ ਪਲੀਜ਼।
ਇੱਕ ਦੱਸ ਦਿਓ ਸਰ, ਥੋੜੀ ਡਿਟੇਲ ਦੇ ਦਿਓ।
ਹਾਂ, ਤੁਹਾਨੂੰ ਦੇ ਤਾਂ ਦਿੱਤੀ ਜੀ ਸਾਰੀ ਕਾਰਵਾਈ ਦੀ ਹੁਣ ਰਿਪੋਰਟ।
ਉਹ ਤੁਸੀਂ ਕਹਿੰਦੇ ਤਾਂ ਹੈ ਗਿਣਤੀ ਕਰ ਰਹੇ, ਚੈੱਕ ਕਰ ਰਹੇ ਆ।
ਹਾਂ, ਫੇ ਅੱਜ ਆ ਗਿਣ ਲਈ ਆਪਾਂ। ਹੁਣ 14-15 ਪੇਟੀਆਂ ਬੀਅਰ ਦੀਆਂ ਹੋ ਗਈਆਂ ਜੀ, ਇੱਕ ਡੇਢ ਪੇਟੀ ਇਹ ਵਿਸਕੀ ਦੀ ਆ, ਇੱਕ ਅੱਧੀ ਪੇਟੀ ਵਿਸਕੀ ਦੀ, ਇੱਕ ਪੇਟੀ ਵਿਸਕੀ ਦੀ ਆ।
ਹੈ ਕੌਣ ਹੀ, ਕਿੱਥੇ ਜਾ ਰਹੀ ਸੀ, ਕਿੱਥੋਂ ਆਈ ਸੀਗੀ?
ਇਹ ਹੁਣ ਕਰਦੇ ਆ ਨਾ ਭਾਈ ਸਾਹਿਬ, ਤੁਹਾਨੂੰ ਦੱਸਿਆ ਤਾਂ, ਹੁਣ ਇਨਵੈਸਟੀਗੇਸ਼ਨ ਕਰਕੇ ਪਤਾ ਲੱਗੂਗਾ ਨਾ ਹੁਣੀ।
ਅੱਛਾ, ਜਾਣਾ ਕਿੱਥੇ ਸੀਗਾ, ਕਿਹੜੇ ਕਲੱਬ ਸੀਗਾ ਇਹ?
ਹਾਂਜੀ, ਇਹ ਤੁਹਾਡੇ ਸਾਹਮਣੇ ਹੀ ਹੈ, ਇੱਥੋਂ ਅਸੀਂ ਤਾਂ ਇੱਥੋਂ ਫੜੀ ਆ ਸ਼ਰਾਬ ਜੀ, ਇੱਥੇ ਫੜ ਕੇ ਮੁੰਡਿਆਂ ਨੇ ਇੱਥੇ ਰੱਖ ਦਿੱਤੀ ਬਸ ਚੱਕ ਕੇ।
ਹੂੰ।
ਉਹ ਤੋਂ ਬਾਅਦ ਫੇਰ ਅਸੀਂ ਗੱਡੀ ਚ ਲਿਆਂਦੀ ਆ।
ਕਿਹੜੀ ਜਗ੍ਹਾ ਜਾਣਾ ਸੀ, ਕਿੱਥੇ ਖੜੀ ਹੈ, ਉਹ ਕਿਹੜਾ ਕਲੱਬ ਸੀਗਾ ਜਿੱਥੇ ਫੜੀ ਹੈ ਤੁਸੀਂ?
ਆਹ ਸਾਹਮਣੇ ਤੁਹਾਡੇ ਦੇਖ ਲਓ ਦੋ।
ਨਾਮ ਦੱਸੋ, ਤੁਸੀਂ ਦੱਸੋ ਨਾ।
ਦੇਖੋ, ਇੱਥੇ ਦੋ ਤਿੰਨ ਕਲੱਬ ਹੈ, ਕੋਈ ਇਕੱਲਾ ਤਾਂ ਕਲੱਬ ਹੈ ਨਹੀਂਗਾ ਇੱਥੇ। ਇਸ ਕਰਕੇ ਆਪਾਂ ਜਿਹੜੇ ਤੇ ਹੋਊਗਾ, ਆਪਾਂ ਜੋ ਇਸ ਤੇ ਕਾਰਵਾਈ ਹੋਊਗੀ ਜੀ, ਉਹ ਆਪਾਂ ਦਵਾਂਗੇ।
ਇਹ ਗੱਡੀ ਕਿਹਦੀ ਸੀ? ਬੰਦਾ ਫੜਿਆ ਗਿਆ ਮਾਲਕ?
ਜਿਹਦੀ ਵੀ ਗੱਡੀ ਹੋਊਗੀ, ਹੁਣੀ ਲੱਗ ਜਾਣਾ ਪਤਾ।
ਬੰਦਾ ਫੜਿਆ ਗਿਆ?
ਹਾਂ, ਬਾ ਫੜ ਹੋ ਜਾਣਾ ਜੀ ਬੰਦਾ ਨੂੰ, ਕਿਹੜੀ ਗੱਲ ਆ। ਠੀਕ ਹੈ ਜੀ।
ਹਾਂ ਸਰ, ਤਾਂ ਕੀ ਇਨਫੋਰਮੇਸ਼ਨ ਸੀਗੀ, ਕੀ ਹੋਇਆ ਜੀ?
ਜਗਜੀਤ ਜੀ ਕਿੱਥੇ? ਇੱਥੇ ਬਲਜੀਤ ਤੋਂ ਲੈ ਲੈ, ਬਲਜੀਤ ਤੋਂ।
ਹੈ ਕੀ ਮੈਟਰ ਕੀ ਸੀਗਾ?
ਮੈਟਰ ਤਾਂ ਇਹ ਗੱਡੀ 'ਚ ਦਾਰੂ ਹੈ।
ਅੱਛਾ ਜੀ।
15 ਕੁ ਪੇਟੀਆਂ ਬੀਅਰ ਦੀਆਂ, ਬਾਕੀ ਹੋਰ ਬ੍ਰਾਂਡ ਦੇ ਤਿੰਨ ਚਾਰ ਤਰ੍ਹਾਂ ਦੇ ਦਾਰੂ ਫੜੀ ਆ ਦਾਰੂ।
ਹੂੰ। ਤੁਸੀਂ ਤੁਹਾਡਾ ਨਾਮ ਤੇ ਡੈਫੀਨੇਸ਼ਨ,
ਹਾਂਜੀ,
ਤੁਹਾਡਾ ਨਾਮ ਤੇ ਤੁਸੀਂ ਕੌਣ ਹੋ ਜੀ?
ਮੇਰਾ ਨਾਮ ਗੁਰਮੁਖ ਸਿੰਘ ਹੈ, ਅਸੀਂ ਤਾਂ ਠੇਕੇਦਾਰ ਹਾਂ ਸ਼ਰਾਬ ਦੇ।
ਅੱਛਾ ਜੀ, ਤੇ ਸਾਡੀ ਦਾਰੂ ਕਿੱਥੋਂ ਆਈ ਹੈ, ਪਤਾ ਲੱਗਿਆ?
ਹਾਂਜੀ ਹਾਂਜੀ। ਦਾਰੂ ਦਾ ਅਜੇ ਐਕਸਾਈਜ਼ ਵਾਲੇ ਕਰ ਰਹੇ ਆ ਪਤਾ, ਅਸੀਂ ਤਾਂ ਬਾਹਰ ਹੀ ਖੜੇ ਆ, ਇਹ ਤਾਂ ਐਕਸਾਈਜ਼ ਵਾਲਿਆਂ ਦੀ ਡਿਊਟੀ ਹੈ, ਉਹ ਕਰ ਰਹੇ ਨੇ ਆਪਣੀ ਚੈਕਿੰਗ।
ਠੀਕ ਹੈ।
ਹਾਂਜੀ।